ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਦੇ ਵਿੱਚ, ਆਪਣੇ ਘਰ ਦੀ ਰਸੋਈ ਦੇ ਵਿੱਚ ਦੋ ਚੀਜ਼ਾਂ ਲੈ ਆਓ। ਇਹ ਦੋ ਚੀਜ਼ਾਂ ਆਉਣ ਦੇ ਨਾਲ ਸਾਡੇ ਦਿਨ ਕਿਵੇਂ ਬਦਲ ਜਾਣਗੇ, ਸਾਡੀ ਕਿਸਮਤ ਕਿਵੇਂ ਬਦਲ ਜਾਵੇਗੀ, ਸਾਨੂੰ ਖੁਦ ਨੂੰ ਵੀ ਪਤਾ ਨਹੀਂ ਚੱਲੇਗਾ ਸਾਡੇ ਦੇ ਚੰਗੇ ਸਮੇਂ ਦੀ ਸ਼ੁਰੂਆਤ ਕਦੋਂ ਹੋ ਗਈ ਹੈ। ਤਾਂ ਫਿਰ ਸੰਗਤ ਜੀ, ਇਹ ਜਿਹੜੀਆਂ ਦੋ ਚੀਜ਼ਾਂ ਹਨ ਜਿਹੜੀਆਂ ਸਾਡੇ ਸਮੇਂ ਨੂੰ ਬਦਲ ਦੇਣਗੀਆਂ, ਇਸ ਦੇ ਬਾਰੇ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦੇਣਾ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਜਿਹੜੀਆਂ ਦੋ ਚੀਜ਼ਾਂ ਜੋ ਰਸੋਈ ਦੇ ਵਿੱਚ ਲਿਆ ਕੇ ਰੱਖਣੀਆਂ ਹਨ, ਇਹ ਕਿਸੇ ਵੀ ਪ੍ਰਕਾਰ ਦਾ ਸੰਗਤ ਜੀ ਕੋਈ ਵੀ ਵਹਿਮ ਜਾਂ ਭਰਮ ਨਹੀਂ ਹੈ, ਪਰ ਇਹ ਦੋ ਚੀਜ਼ਾਂ ਰਸੋਈ ਘਰ ਦੇ ਵਿੱਚ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਇਹਨਾਂ ਦੇ ਨਾਲ ਸਾਡੀ ਕਿਸਮਤ ਬਦਲ ਜਾਂਦੀ ਹੈ। ਸੰਗਤ ਜੀ, ਰਸੋਈ ਘਰ ਆਉਣ ਨਾਲ ਇਹਨਾਂ ਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਬਦਲ ਜਾਂਦੀ ਹੈ। ਤਾਂ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਦੀਵਾਲੀ ਦਾ ਦਿਨ ਆ ਰਿਹਾ ਹੈ, ਸਾਰੇ ਪਾਸੇ ਘਰਾਂ 'ਚ ਸਾਫ਼ ਸਫਾਈ ਦੀ ਲਹਿਰ ਚੱਲ ਰਹੀ ਹੈ। ਸਾਡੇ ਘਰਾਂ ਦੇ ਵਿੱਚ ਬਰਕਤ ਨੂੰ ਲੈ ਕੇ, ਘਰ ਦੀਆਂ ਖੁਸ਼ੀਆਂ ਨੂੰ ਲੈ ਕੇ ਬਹੁਤ ਕੁਝ ਕੀਤਾ ਜਾ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਖੁਸ਼ੀ ਆਵੇ, ਸਾਡੇ ਘਰ ਵਿੱਚ ਬਰਕਤ ਆਵੇ, ਤੰਦਰੁਸਤੀ ਆਵੇ। ਕਈ ਲੋਕ ਬਹੁਤ ਹੀ ਤਰ੍ਹਾਂ ਦੇ ਕਰਮ ਕਾਂਡ ਕਰ ਰਹੇ ਹਨ, ਕਈ ਲੋਕ ਬਹੁਤ ਤਰ੍ਹਾਂ ਦੇ ਉਪਾਅ ਕਰ ਰਹੇ ਹਨ, ਕਿਉਂਕਿ ਜਦੋਂ ਕੋਈ ਵੀ ਦਿਨ ਤਿਉਹਾਰ ਆਉਂਦਾ ਹੈ ਜਾਂ ਜਦੋਂ ਸਾਡੀ ਜ਼ਿੰਦਗੀ ਦਾ ਕੋਈ ਖਾਸ ਦਿਨ ਹੁੰਦਾ ਹੈ, ਜਿਵੇਂ ਮੰਨ ਲਓ ਬੱਚਿਆਂ ਦਾ ਜਨਮ ਦਿਨ ਹੋਵੇ ਜਾਂ ਕੋਈ ਅਸੀਂ ਹੋਰ ਕੋਈ ਪ੍ਰੋਗਰਾਮ ਮਨਾਉਣਾ ਹੋਵੇ, ਤਾਂ ਉਸ ਦਿਨ ਨੂੰ ਲੈ ਕੇ ਅਸੀਂ ਬੜੇ ਹੀ ਚਾਅ ਦੇ ਨਾਲ ਤੁਰੇ ਫਿਰਦੇ ਹਾਂ। ਸਾਰੇ ਹੀ ਜੀਆਂ ਦੇ ਮਨ ਦੇ ਵਿੱਚ ਬੜਾ ਹੀ ਚਾਅ ਹੁੰਦਾ ਹੈ। ਸਾਰੇ ਜੀਅ ਬੜੇ ਚਾਅ ਦੇ ਨਾਲ ਕੰਮ ਕਰਦੇ ਹਨ ਕਿ ਉਹ ਦਿਨ ਆਉਣ ਵਾਲਾ ਹੈ। ਜਿਵੇਂ ਸੰਗਤ ਜੀ, ਕਿਸੇ ਦਾ ਵਿਆਹ ਹੁੰਦਾ ਹੈ ਤਾਂ ਵਿਆਹ ਦੀਆਂ ਤਿਆਰੀਆਂ ਬਹੁਤ ਸਮਾਂ ਪਹਿਲਾਂ ਹੀ ਕਰਨੀਆਂ ਸ਼ੁਰੂ ਹੋ ਪਹਿਲਾਂ ਹੀ ਕਰਨੀਆਂ ਸ਼ੁਰੂ ਹੋ ਜਾਂਦੇ ਹਨ। ਉਨੀ ਦੇਰ ਤੱਕ ਅਸੀਂ ਭੱਜੇ ਨੱਠੇ ਫਿਰਦੇ ਹਾਂ ਜਿੰਨੀ ਦੇਰ ਤੱਕ ਉਹ ਦਿਨ ਨਹੀਂ ਆ ਜਾਂਦਾ। ਜਦੋਂ ਉਹ ਦਿਨ ਜਦੋਂ ਉਹ ਦਿਨ ਆ ਜਾਂਦਾ ਹੈ, ਉਸ ਤੋਂ ਅਗਲੇ ਦਿਨ ਸਾਰਾ ਚਾਅ ਅਤੇ ਉਤਸ਼ਾਹ ਫਿਰ ਸਾਡਾ ਫਿੱਕਾ ਪੈ ਜਾਂਦਾ ਹੈ। ਫਿਰ ਉਹੀ ਆਲਸ, ਉਹੀ ਮੌਜਾਂ, ਫਿਰ ਲੱਗਦਾ ਹੈ ਕਿ ਸਰੀਰ 'ਚ ਜਾਨ ਨਹੀਂ ਰਹੀ। ਪਰ ਜਿੰਨੀ ਦੇਰ ਤੱਕ ਉਹ ਦਿਨ ਨਹੀਂ ਪਰ ਜਿੰਨੀ ਦੇਰ ਤੱਕ ਉਹ ਦਿਨ ਨਹੀਂ ਆਉਂਦਾ, ਓਨੇ ਦਿਨ ਸਰੀਰ ਨੂੰ ਕੋਈ ਵੀ ਤਕਲੀਫ ਨਹੀਂ ਹੁੰਦੀ, ਭਾਵੇਂ ਬਿਮਾਰ ਹੋਈਏ, ਤੁਰੇ ਫਿਰਦੇ ਹੋਈਏ, ਕਿਉਂਕਿ ਸਾਨੂੰ ਸਾਰਾ ਕੰਮ ਦਿਖ ਰਿਹਾ ਹੁੰਦਾ ਹੈ, ਚਾਹੇ ਕਿਸੇ ਦੀ ਰੀਸ ਨਾਲ, ਚਾਹੇ ਆਪਣੇ ਮਨ ਦੀ ਖੁਸ਼ੀ ਨਾਲ, ਪਰ ਅਸੀਂ ਉਸ ਕੰਮ ਨੂੰ ਪੂਰਾ ਕਰ ਲੈਂਦੇ ਹਾਂ। ਪਰ ਫਿਰ ਵੀ ਸਾਡਾ ਉਹੀ ਹਾਲ ਹੋ ਜਾਂਦਾ ਹੈ। ਪਰ ਜੇਕਰ ਅਸੀਂ ਉਹੀ ਉਤਸ਼ਾਹ, ਉਹੀ ਚਾਅ ਜੇਕਰ ਆਪਣੇ ਮਨ ਵਿੱਚ ਰੱਖੀਏ ਤਾਂ ਫਿਰ ਸਾਡੀ ਰੋਜ਼ ਹੀ ਦੀਵਾਲੀ ਬਣ ਜਾਂਦੀ ਹੈ। ਸਾਨੂੰ ਕੋਈ ਦਿਨ ਮਿੱਥ ਕੇ ਖੁਸ਼ੀ ਨਹੀਂ ਮਨਾਉਣੀ ਪੈਂਦੀ। ਫਿਰ ਤਾਂ ਸਾਡੇ ਲਈ ਹਰ ਰੋਜ਼ ਦੀਵਾਲੀ ਹੈ। ਹਰ ਰੋਜ਼ ਸਾਡੇ ਕੰਮਾਂ ਵਿੱਚ ਚਾਅ ਹੋਵੇਗਾ, ਸਾਡੇ ਸਰੀਰ 'ਚ ਚੁਸਤੀ ਫੁਰਤੀ ਹੋਵੇਗੀ। ਜੇਕਰ ਸਾਨੂੰ ਆਪਣੇ ਘਰ 'ਚ ਸਦਾ ਲਈ ਖੁਸ਼ੀਆਂ ਚਾਹੀਦੀਆਂ ਹਨ, ਬਰਕਤ ਚਾਹੀਦੀ ਹੈ, ਪੈਸਾ ਚਾਹੀਦਾ ਹੈ, ਤਾਂ ਫਿਰ ਚੁਸਤੀ ਫੁਰਤੀ ਵੀ ਸਾਨੂੰ ਹਮੇਸ਼ਾ ਰੱਖਣੀ ਪੈਣੀ ਹੈ। ਇਹ ਆਲਸ ਤੋਂ ਬਚ ਕੇ ਰਹਿਣਾ ਪੈਣਾ ਹੈ। ਸਾਡੇ ਸਰੀਰ 'ਚੋਂ ਜਦੋਂ ਵੀ ਆਲਸ ਪੈਦਾ ਹੁੰਦਾ ਹੈ, ਸੁਸਤੀ ਪੈਂਦੀ ਹੈ, ਤਾਂ ਸਾਡੇ ਸਰੀਰ ਬਿਮਾਰੀਆਂ ਦੇ ਨਾਲ ਘਿਰਿਆ ਜਾਂਦਾ ਹੈ। ਇਹਨਾਂ ਸਭ ਗੱਲਾਂ ਤੋਂ ਸਾਨੂੰ ਸਾਡੀ ਰਸੋਈ ਹੀ ਬਚਾ ਸਕਦੀ ਹੈ। ਅਤੇ ਰਸੋਈ ਦੇ ਵਿੱਚ ਰੱਖੀਆਂ ਹੋਈਆਂ ਇਹ ਦੋ ਚੀਜ਼ਾਂ ਕਾਫੀ ਹੱਦ ਤੱਕ ਸੰਗਤ ਜੀ ਤੰਦਰੁਸਤ ਰੱਖਦੀਆਂ ਹਨ। ਤਾਂ ਬਸ ਆਪਾਂ ਆਪਣੇ ਘਰ ਦੀ ਰਸੋਈ 'ਚ ਥੋੜ੍ਹਾ ਜਿਹਾ ਬਦਲਾਵ ਕਰਨਾ ਹੈ। ਪਹਿਲੀ ਗੱਲ ਤਾਂ ਇਹ ਕਿ ਸਾਡੀ ਰਸੋਈ 'ਚ ਜੋ ਵੀ ਬਣੇ ਉਹ ਤਾਜ਼ਾ ਬਣੇ ਅਤੇ ਓਨਾ ਕੁ ਬਣੇ ਜਿੰਨੀ ਕੁ ਲੋੜ ਹੈ। ਜਦੋਂ ਅਸੀਂ ਵਿਆਹ 'ਤੇ ਪੁਰਾਣੀਆਂ ਚੀਜ਼ਾਂ ਖਾਂਦੇ ਹਾਂ, ਫਰਿੱਜ 'ਚ ਰੱਖਿਆ ਹੋਇਆ ਆਟਾ ਅਸੀਂ ਦੋ ਦਿਨ ਤੱਕ ਪਕਾ ਲੈਂਦੇ ਹਾਂ ਜਾਂ ਸਬਜ਼ੀਆਂ ਨੂੰ ਫਰਿੱਜ ਵਿੱਚ ਰੱਖ ਰੱਖ ਕੇ ਖਾਂਦੇ ਹਾਂ, ਤਾਂ ਉਹ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਕਰਦੀਆਂ ਹਨ। ਅਸੀਂ ਥੋੜ੍ਹੇ ਜਿਹੇ ਆਲਸ ਦੇ ਕਰਕੇ, ਸਮੇਂ ਦੀ ਬੱਚਤ ਦੇ ਕਰਕੇ ਆਪਣੇ ਸਰੀਰ ਨੂੰ ਬਿਮਾਰੀਆਂ ਦੇ ਨਾਲ ਭਰ ਲੈਂਦੇ ਹਾਂ। ਪਹਿਲਾਂ ਤਾਂ ਇਹ ਮਾੜੀ ਆਦਤ ਛੱਡਣੀ ਹੈ। ਕਦੇ ਵੀ ਲੋੜ ਤੋਂ ਵੱਧ ਚੀਜ਼ ਨਹੀਂ ਬਣਾਉਣੀ ਕਿ ਵੱਧ ਬਣਾ ਲੈਂਦੇ ਹਾਂ ਤਾਂ ਸਵੇਰ ਦਾ ਸਰ ਜਾਵੇਗਾ ਜਾਂ ਸ਼ਾਮ ਦਾ ਸਰ ਜਾਵੇਗਾ। ਓਨੀ ਕੁ ਚੀਜ਼ ਬਣਾਓ ਜਿੰਨੀ ਕੁ ਖਾਣੀ ਹੈ, ਕਿਉਂਕਿ ਜਿਹੜਾ ਭੋਜਨ ਅਸੀਂ ਬਣਾਉਂਦੇ ਹਾਂ, ਕਿਉਂਕਿ ਜਿਨ੍ਹਾਂ ਨੇ ਵੀ ਇਹ ਖਾਣਾ ਖਾਣਾ ਹੈ ਜਾਂ ਫਿਰ ਪਰਿਵਾਰ ਦੀ ਕਿਸੇ ਜੀਅ ਨੇ ਖਾਣਾ ਹੈ, ਅਤੇ ਆਪਾਂ ਉਹਨਾਂ ਦੀ ਤਰੱਕੀ ਦੇ ਲਈ, ਖੁਸ਼ੀ ਦੇ ਲਈ ਪਤਾ ਨਹੀਂ ਕੀ ਕੁਝ ਕਰਦੇ ਰਹਿੰਦੇ ਹਾਂ। ਕਿੰਨੀਆਂ ਹੀ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੀਆਂ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਪਾਤਸ਼ਾਹ ਸਾਡੇ ਘਰ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖੋ। ਪਰ ਇਹ ਤਰੱਕੀ, ਇਹ ਕਾਮਯਾਬੀ, ਤੰਦਰੁਸਤੀ ਸਾਡੇ ਆਪਣੇ ਘਰ ਤੋਂ ਸ਼ੁਰੂ ਹੋਵੇਗੀ, ਜਿਸ ਦਾ ਪ੍ਰਭਾਵ ਸਾਡੇ 'ਤੇ ਪੈਂਦਾ ਹੈ। ਇਸ ਕਰਕੇ ਸਿਆਣੇ ਕਹਿੰਦੇ ਹਨ ਕਿ ਅਜਿਹਾ ਕਹਿੰਦੇ ਹਨ ਕਿ ਜਿਹਾ ਅੰਨ ਉਹੋ ਜਿਹਾ ਹੀ ਮਨ। ਤਾਂ ਫਿਰ ਅਸੀਂ ਜੋ ਵੀ ਅੰਨ ਖਾ ਰਹੇ ਹਾਂ, ਭੋਜਨ ਛਕ ਰਹੇ ਹਾਂ, ਜਿੱਥੇ ਕਿ ਪੌਸ਼ਟਿਕ ਹੋਣਾ ਜ਼ਰੂਰੀ ਹੈ, ਤਾਜ਼ੇ ਦੇ ਗੁਣ ਤਾਜ਼ੇ ਦੇ ਗੁਣ ਨਾਲ ਭਰਪੂਰ ਹੋਣਾ ਚਾਹੀਦਾ ਹੈ, ਉੱਥੇ ਖਾਣਾ ਬਣਾਉਣ ਵਾਲਿਆਂ ਦੇ ਮਨ ਦੀ ਭਾਵਨਾ ਚੰਗੀ ਹੋਣੀ ਚਾਹੀਦੀ ਹੈ। ਜੋ ਉਸਦੇ ਮਨ 'ਚ ਗੱਲਾਂ ਚੱਲਦੀਆਂ ਹਨ, ਉਹ ਖਾਣੇ ਵਿੱਚ ਐਡ ਹੋ ਜਾਂਦੀਆਂ ਹਨ। ਇਹ ਊਰਜਾ ਸਾਨੂੰ ਮਿਲਦੀ ਹੈ। ਘਰ ਵਿੱਚ ਇਹ ਦੋ ਚੀਜ਼ਾਂ ਲਿਆਉਣ ਤੋਂ ਪਹਿਲਾਂ ਮਾੜੀਆਂ ਆਦਤਾਂ ਨੂੰ ਛੱਡ ਦਿਓ, ਚੰਗੀਆਂ ਆਦਤਾਂ ਅਪਣਾ ਲਓ। ਜੋ ਵੀ ਖਾਣਾ ਸਾਡੇ ਘਰ ਦੀ ਰਸੋਈ 'ਚ ਬਣੇ, ਉਹ ਤਾਜ਼ਾ ਬਣੇ ਅਤੇ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਬਣੇ, ਤਾਂ ਦੇਖਣਾ ਤੁਸੀਂ ਰੁੱਖੀ ਮਿੱਸੀ ਰੋਟੀ ਖਾਣ ਵਿੱਚ ਵੀ ਬਹੁਤ ਆਨੰਦ ਆਵੇਗਾ। ਉਹ ਖਾਣਾ ਖਾ ਕੇ ਸਾਨੂੰ ਛੱਤੀ ਪ੍ਰਕਾਰ ਦੇ ਭੋਜਨ ਵੀ ਭੁੱਲ ਜਾਣਗੇ, ਇੰਨੀ ਸ਼ਕਤੀ ਮਿਲ ਜੇ ਇੰਨੀ ਸ਼ਕਤੀ ਮਿਲਦੀ ਹੈ। ਹੁਣ ਗੱਲ ਕਰਦੇ ਹਾਂ ਕਿ ਉਹ ਕਿਹੜੀਆਂ ਚੀਜ਼ਾਂ ਹਨ ਜੋ ਘਰ 'ਚ ਲਿਆ ਕੇ ਰੱਖਣੀਆਂ ਹਨ।
ਉਹਨਾਂ ਵਿੱਚੋਂ ਇੱਕ ਹੈ ਮਿੱਟੀ ਦਾ ਘੜਾ, ਮਿੱਟੀ ਦਾ ਉਹ ਬਰਤਨ ਜਿਸ ਵਿੱਚ ਆਪਾਂ ਸਬਜ਼ੀ ਬਣਾਉਂਦੇ ਹਾਂ। ਪੁਰਾਣੇ ਸਮੇਂ ਵਿੱਚ ਹਰ ਘਰ 'ਚ ਉਹ ਬਰਤਨ ਹੁੰਦਾ ਸੀ ਜਿਨ੍ਹਾਂ ਨੂੰ ਬੀਬੀਆਂ ਹਾਂਡੀ ਕਹਿੰਦੀਆਂ ਸਨ, ਤਾਂ ਉਹ ਦਾਲ ਸਬਜ਼ੀ ਸਾਰਾ ਕੁਝ ਮਿੱਟੀ ਬਰਤਨ 'ਚ ਬਣਾਉਂਦੀਆਂ ਸਨ। ਤਾਂ ਆਪਾਂ ਵੇਖਦੇ ਹਾਂ ਕਿ ਸਾਡੇ ਪੁਰਾਣੇ ਬਜ਼ੁਰਗ ਸਾਡੇ ਨਾਲੋਂ ਕਿਤੇ ਵੱਧ ਤਾਕਤਵਰ ਹੁੰਦੇ ਸਨ, ਸਾਡੇ ਨਾਲੋਂ ਵੱਧ ਸਿਹਤਮੰਦ ਹੁੰਦੇ ਹਨ, ਕਿਉਂਕਿ ਉਹਨਾਂ ਨੇ ਵਧੀਆ ਖੁਰਾਕਾਂ ਖਾਧੀਆਂ। ਅੱਜ ਕੱਲ੍ਹ ਖਾਧੀ ਹੋਈ ਖੁਰਾਕ ਹੀ ਇਸ ਤਰ੍ਹਾਂ ਦੀ ਹੈ ਕਿ ਸਾਡੇ ਸਰੀਰ ਦੇ ਸਹੀ ਪੱਧਰ ਨੂੰ ਹੌਲੀ ਹੌਲੀ ਥਕਾ ਕੇ ਲੈ ਜਾਂਦੀ ਹੈ। ਜੇਕਰ ਆਪਾਂ ਆਪਣੀ ਘਰ ਦੀ ਰਸੋਈ 'ਚ ਇਹ ਦੋ ਚੀਜ਼ਾਂ ਲੈ ਕੇ ਰੱਖ ਲਈਆਂ, ਇਹਨਾਂ ਨਾਲ ਬਹੁਤ ਫਰਕ ਪਵੇਗਾ। ਦੀਵਾਲੀ ਆ ਰਹੀ ਹੈ, ਠੰਡ ਆ ਰਹੀ ਹੈ, ਤਾਂ ਸਾਨੂੰ ਫਰਿੱਜ ਦਾ ਪਾਣੀ ਪੀਣਾ ਬੰਦ ਕਰ ਦੇਣਾ ਚਾਹੀਦਾ ਹੈ। ਜੋ ਅਸੀਂ ਪਲਾਸਟਿਕ ਦੇ ਭਾਂਡਿਆਂ 'ਚ ਪਾਣੀ ਰੱਖਦੇ ਹਾਂ ਜਾਂ ਸਟੀਲ ਦੇ ਭਾਂਡਿਆਂ 'ਚ ਪਾਣੀ ਰੱਖਦੇ ਹਾਂ, ਉਹ ਵੀ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਤਾਂ ਸਭ ਤੋਂ ਜ਼ਰੂਰੀ ਸਾਡੀ ਸਿਹਤ ਹੈ। ਜੇਕਰ ਸਿਹਤ ਚੰਗੀ ਹੋਵੇਗੀ ਤਾਂ ਅਸੀਂ ਆਪਣੀ ਜ਼ਿੰਦਗੀ 'ਚ ਸਭ ਕੁਝ ਹਾਸਲ ਕਰ ਸਕਦੇ ਹਾਂ, ਸਾਰੇ ਕੰਮਾਂ ਨੂੰ ਸਹੀ ਤਰੀਕੇ ਨਾਲ ਕਰ ਸਕਦੇ ਹਾਂ। ਜਿਹੜਾ ਵਿਅਕਤੀ ਸਿਹਤ ਪੱਖੋਂ ਠੀਕ ਨਹੀਂ ਹੈ, ਉਸ ਨੂੰ ਇੱਕ ਵਾਰ ਪੁੱਛ ਕੇ ਦੇਖੋ, ਜਿਨ੍ਹਾਂ ਦੇ ਪੱਲੇ ਦਵਾਈਆਂ ਪੈ ਚੁੱਕੀਆਂ ਹਨ, ਉਸ ਨੂੰ ਤੰਦਰੁਸਤੀ ਦੀ ਕੀਮਤ ਬਾਰੇ ਪੁੱਛ ਕੇ ਦੇਖੋ। ਅਸੀਂ ਲੱਖਾਂ ਕਰੋੜਾਂ ਰੁਪਏ ਖਰਚ ਕਰਕੇ ਵੀ ਚੰਗੀ ਸਿਹਤ ਹਾਸਲ ਨਹੀਂ ਕਰ ਸਕਦੇ। ਅਸੀਂ ਸਭ ਕੁਝ ਹਾਸਲ ਕਰ ਸਕਦੇ ਹਾਂ, ਪਰ ਸਭ ਤੋਂ ਵੱਡਾ ਖਜ਼ਾਨਾ ਸਾਡੀ ਸਿਹਤ ਹੈ। ਸਿਹਤ ਪੱਖੋਂ ਜੋ ਸਹੀ ਹਨ, ਉਹ ਦੁਨੀਆ ਦੇ ਧਨਵਾਨ ਵਿਅਕਤੀ ਹਨ। ਜਿਸ ਦਾ ਸਰੀਰ ਹਰ ਵੇਲੇ ਬਿਮਾਰ ਰਹਿੰਦਾ ਹੈ, ਜਿਸ ਦੇ ਪੱਲੇ ਦਵਾਈਆਂ ਪੈ ਚੁੱਕੀਆਂ ਹਨ, ਉਸ ਨੂੰ ਤਾਂ ਤੰਦਰੁਸਤੀ ਦਾ ਪਤਾ ਹੈ, ਕਿਉਂਕਿ ਅਸੀਂ ਲੱਖਾਂ ਰੁਪਏ ਖਰਚ ਕਰਕੇ ਵੀ ਤੰਦਰੁਸਤ ਸਰੀਰ ਨਹੀਂ ਖਰੀਦ ਸਕਦੇ। ਸਾਰੇ ਕੰਮਾਂ ਤੋਂ ਪਹਿਲਾਂ ਆਪਣੀ ਸਿਹਤ ਵੱਲ ਧਿਆਨ ਰੱਖਣਾ ਹੈ, ਤੰਦਰੁਸਤੀ ਵੱਲ ਧਿਆਨ ਰੱਖਣਾ ਹੈ ਤੇ ਸਿਹਤ ਲਈ ਸਾਨੂੰ ਜੋ ਕੁਝ ਵੀ ਕਰਨਾ ਪਵੇ ਸਾਨੂੰ ਕਰਨਾ ਚਾਹੀਦਾ ਹੈ। ਤਾਂ ਇਸ ਲਈ ਇਸ ਦੀਵਾਲੀ 'ਤੇ ਆਪਣੇ ਤਨ ਅਤੇ ਮਨ ਦੀ ਤੰਦਰੁਸਤੀ ਦੇ ਲਈ ਇਹ ਦੋ ਕੰਮ ਜ਼ਰੂਰ ਕਰਨੇ ਹਨ, ਹਰ ਹਾਲ ਕਰਨੇ ਹਨ। ਦੋ ਮਾੜੀਆਂ ਆਦਤਾਂ ਛੱਡਣੀਆਂ ਹਨ, ਜੋ ਅਸੀਂ ਫਰਿੱਜ 'ਚ ਰੱਖੀਆਂ ਹੋਈਆਂ ਚੀਜ਼ਾਂ ਖਾਂਦੇ ਹਾਂ, ਬਿਆ ਖਾਣਾ ਖਾਂਦੇ ਹਾਂ, ਉਹ ਨਹੀਂ ਖਾਣਾ ਹੈ, ਤਾਜ਼ਾ ਖਾਣਾ ਖਾਣਾ ਹੈ, ਆਪਣੇ ਸਰੀਰ ਦਾ ਧਿਆਨ ਰੱਖਣਾ ਹੈ, ਤੰਦਰੁਸਤੀ ਦੇ ਲਈ ਜੋ ਵੀ ਕਰਨਾ ਪਵੇ ਉਹ ਕਰਨਾ ਹੈ। ਤੁਸੀਂ ਇਹ ਬਦਲਾਵ ਇੱਕ ਮਹੀਨਾ ਕਰਕੇ ਦੇਖ ਲਓ, ਤੁਸੀਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਬਦਲਾਵ ਦੇਖੋਗੇ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਹੋਰ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।